ਲਓ ਵੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸੋ ਜਿਹੜਾ ਅੱਜ ਆਪਣਾ ਅੱਜ ਦਾ ਵਲੌਗ ਆ, ਠੀਕ ਹੈ ਜੀ।
ਹਾਂਜੀ।
ਤੇ ਆਪਣਾ ਰਾਜ ਭਰਾ ਜਿਹਦੀ ਕਿ ਮੈਰਿਜ ਸੀ, ਉਹਦੀ ਮੈਰਿਜ ਤੇ ਆਪਣੇ ਸਾਰੇ ਫਨਕਾਰ ਭਰਾ ਪਹੁੰਚੇ ਹੋਏ ਆ।
ਪਹੁੰਚੇ ਹੋਏ ਨੇ।
ਆਪਣੇ ਬਹੁਤ ਹੀ ਸਤਿਕਾਰਯੋਗ Gagan Mehra ਜੀ,
ਅੱਛਾ ਜੀ। ਤੇਰੇ ਕਰਕੇ।
ਤਾੜੀਆਂ।
Xdevil Rahul,
ਇਹਨਾਂ ਲਈ ਨਿੱਕੀ ਤਾਰੀ।
ਨਿੱਕੀ ਤਾਰੀ। ਉਹ ਰਾਜ ਵੀ ਆ ਗਿਆ ਜੇ।
ਤੇ ਆਪਣੇ ਰਾਜ ਭਰਾ ਵੀ ਪਹੁੰਚ ਚੁੱਕੇ ਆ।
ਬਲੌਗਰ ਬਲੌਗੀ ਕੰਮ ਹੋਇਆ ਜੇ।
ਉਹਨੇ ਵਲੌਗ ਸਟਾਰਟ ਕੀਤਾ ਸੀ।
ਉਹਨੇ ਵਲੌਗ ਸਟਾਰਟ ਕੀਤਾ।
ਯੈਸ,
ਸਤਿ ਸ੍ਰੀ ਅਕਾਲ ਜੀ
ਉਹ ਵੀਰ ਵੀ ਆ ਗਿਆ ਪਿੱਛੇ।
ਭਰਾ ਦੀ ਐਂਟਰੀ।
ਸਾਰਿਆਂ ਨੂੰ, ਜੀ ਆਇਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਣਗੇ। 10 ਰੁਪਏ ਗੁਪਤਦਾਨ ਮਹਾਕਲਿਆਣ ਗਿੱਦੜ ਸਿੰਘੀ ਬਿੰਗੀ ਤੇ ਵਿੰਗੀ ਦੇ ਦੀ ਤੈਨੂੰ ਮੰਨੇਗੀ ਤੈਨੂੰ ਭਾਜੀ ਤੈਨੂੰ ਬਾੜੇ ਜਾਣੀ ਹੱਥ ਚਾਰ ਲੌਂਗ ਚਾਰ ਲੈ ਚ ਸਿਰ ਦੇ ਤੁਸ਼ਮਾ ਦੀ ਹੋਣਾ ਹੋਣਾ ਕੁਝ ਵੀ ਬੀਬੀਆਂ ਤੈਨੂੰ ਪਤਾ। ਜੈ ਕਾਲ ਸੰਤ ਫਕੀਰਾਂ ਦਾ ਬੋਲ ਸੱਚੇ ਦਰਬਾਰ।
ਸੱਚੇ ਦਰਬਾਰ ਕੀ ਜੈ।
ਦਰਬਾਰ ਕੀ ਜੈ।
ਜੈ ਹੋ।
ਇਹ ਲੜਕੀ ਪਵਾ ਰਹੀ ਆ ਬਾਰੀ ਨੂੰ ਹੱਥ, ਫਿਰ ਮੰਨੇਗੀ ਬਾਬਿਆਂ ਨੂੰ। ਤੇ ਆਪਣਾ ਜੱਗੀ ਭਰਾ ਪੰਡਤ ਲਖਾਰੀ ਤੇ ਆ ਆਪਣੇ ਭਾਜੀ।
ਆ ਜਾ ਮਿਸ਼ਰਾਂ ਨੂੰ। ਭਾਈ ਬਹਿ ਜਾਓ ਜੀ।
ਤੇ ਲੋ ਮਿੱਤਰੋ ਵੀ ਮਹਿਫਲ ਹੁਣ ਪੂਰੀ ਲੱਗ ਚੁੱਕੀ ਆ ਮੈਂ ਨਾ।
ਉਹ 100 ਰੁਪਏ ਦੇ ਪੰਤ ਮੇਰਾ ਫੜਾ।
ਤੁਹਾਡਾ ਭਲਾ ਹੋ ਜਾ।
ਓਏ ਮੈਂ 100 ਰੁਪਏ ਦੇ ਖੁੱਲਾ ਯਾਰ।
ਯਾਰ ਮੈਨੂੰ ਇਹ ਦੂਜਾ ਵਿਆਹ ਵਾਲਾ ਤੇ ਲੱਗਣ ਨਹੀਂ ਡਿਆ, ਮੈਨੂੰ ਤਾਂ ਪੰਡਤ ਪੁੰਡਤ ਲੱਗਣ ਡਿਆ, ਜੋਗੀ ਜੋਗੀ ਨਹੀਂ ਆਉਂਦੇ ਹੁੰਦੇ ਸਾਡੇ ਹੱਥ
ਨਹੀਂ ਭਾਜੀ,
ਮੇਰਾ ਚੇਲਾ ਬਾਲਕਾ, ਮੇਰਾ
ਵੇਖਣ ਵਾਲੇ।
ਨਹੀਂ ਨਹੀਂ, ਅੱਜ ਐਕਚੁਅਲੀ ਵਿਆਹ ਮੇਰਾ ਕੱਲ ਨੂੰ ਹੈ।
ਚੇਲਾ ਬਾਲਕਾ ਆ।
ਅੱਜ ਮੇਰੇ ਮਹਿੰਦੀ ਮੁੰਦੀ ਲੱਗੀ ਤੇ ਹਲਦੀ ਲੱਗਦੀ ਹੈ ਨਾ, ਉਹ ਚ ਆਪਣਾ ਪੀਲਾ ਪਾਉਂਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ, ਇਹ ਤਲਵਾਰ ਤਾਂ ਚੱਕੀ ਭੂਤ ਪ੍ਰੇਤਾਂ ਤੋਂ, ਘਰ ਦੇ ਕਹਿੰਦੇ ਭੂਤ ਪ੍ਰੇਤ ਆ ਜਾਂਦੇ ਆ ਬੰਨ ਤੇ।
ਤੇ ਭਾਜੀ ਪਰ ਇਹ ਤੁਸੀਂ 2-3 ਦਿਨ ਦਾ ਪਾਇਆ ਹੋਇਆ ਵਾ ਤੇ ਹਾਲੇ ਤੱਕ ਲਾਹੁਣ ਕਿਉਂ ਨਹੀਂ ਡੇ?
ਭਾਜੀ ਮੇਰੇ ਸੱਤ ਬੰਨ ਲੱਗਣੇ ਸੀਗੇ, ਮੇਰੇ ਸੱਤ ਬੰਨ ਲੱਗਣੇ ਸੀਗੇ।
ਹਾਂਜੀ,
ਸਾਡੇ ਜਦੋਂ ਤੱਕ ਸਾਡਾ ਰਿਵਾਜ ਹੈ ਵੀ ਜਦੋਂ ਤੱਕ ਸਾਡੇ ਪੂਰੇ ਬੰਨ ਨਹੀਂ ਲੱਗਦੇ ਨਾ, ਇਹ ਇੱਕ ਕੱਪੜਾ ਜਿਹੜਾ ਖੋਲਦੇ ਨਹੀਂ ਹੈਗੇ।
ਠੀਕ ਆ।
ਚੱਪਲ ਨਹੀਂ ਮੈਂ ਤਾਂ ਕਿਸੇ ਨੂੰ ਦੇ ਸਕਦਾ ਆਪਣੀ, ਜਿਹੜੀ ਮੈਂ ਚੀਜ਼ ਇੱਕ ਵਾਰੀ ਪਾ ਲਈ ਬੰਨ ਲੱਗਣ ਤੇ ਮੈਂ ਕਿਸੇ ਨੂੰ ਦੇ ਸਕਦਾ।
ਹਾਂ, ਓਹੋ ਹੋ,
ਜਦੋਂ ਮੇਰਾ ਬੰਨ ਖਤਮ ਹੋ ਗਿਆ, ਮੇਰੇ ਵਿਆਹ ਦੀ ਮੈਨੂੰ ਤਿਆਰ ਕਰਨਗੇ, ਮੇਰੇ ਮਾਮੇ ਮੈਨੂੰ ਆਣਗੇ।
ਠੀਕ ਹੈ ਜੀ।
ਉਹ ਤੋਂ ਬਾਅਦ ਜਿਹੜਾ ਸਾਰਾ ਮੇਰਾ ਸਮਾਨ ਹੈ ਪੈਕ ਕਰਕੇ ਸਗਨਾਂ ਦਾ, ਇਹ ਏਦਾਂ ਹੀ ਰੱਖਿਆ ਜਾਊਗਾ, ਮੁੜ ਕੇ ਜ਼ਿੰਦਗੀ 'ਚ ਕਦੇ ਵਰਤ ਨਹੀਂ, ਯੂਜ਼ ਨਹੀਂ ਹੋਊਗਾ।
ਹਾਂਜੀ, ਠੀਕ ਹੈ ਜੀ। ਤੇ ਬਾਬਿਓ ਆਪਾਂ ਪਹੁੰਚੇ ਪੰਚਕੂਲਾ ਵਾਲੀ ਸਾਈਡ ਤੇ। ਤੇ ਇੱਧਰ ਇੱਕ ਹੋਰ ਰਿਵਾਜ ਜੇ, ਆਪਣੇ ਗਾਨਾ ਹੱਥ ਨੂੰ ਬੰਨ੍ਹਦੇ ਨਾ ਪੈਰ ਨੂੰ ਬੰਨਿਆ ਵਾ।
ਭਾਜੀ ਇਹ ਮਰਜ਼ੀ ਸੀਗੀ, ਉਹ ਐਦਾਂ ਸੀਗਾ। ਮੈਂ ਤੈਨੂੰ ਗੱਲ ਦੱਸਾਂ, ਜਲਦੀ ਜਲਦੀ ਚ ਮੰਨਤਾ
ਉਹ ਕਾਹਦਾ
ਹੱਥ ਲੱਭਾ ਨਹੀਂ ਆ।
ਪੈਰ ਨੂੰ ਬੰਨ।
ਕਾਹਦਾ ਹੱਥ ਲੱਭਣਾ ਗੁੱਟ ਤੇ ਪੈਰਾਂ ਦੇ ਬੰਨਤਾ। ਉਹ ਵੀਰ ਵੀ ਆ ਬਲੌਗ ਚ ਉਧਰ ਹੈ।
ਆ ਵੀਰ ਨੂੰ ਲਿਆਂਦਾ ਵਾ ਕਿ ਵੀਰ ਨੂੰ ਲਿਆਉਣਾ ਨੀ ਦੱਸ।
ਵੀਰ ਸਤਿ ਸ੍ਰੀ ਅਕਾਲ ਲਾਏ ਬਲੌਗ ਚ, ਬਲੌਗ ਚੱਲ ਰਿਹਾ ਏ।
ਬੁਲਾਈ ਆ ਭਾਈ ਹੁਣਾਂ।
ਕੀ ਹਾਲ ਚਾਲ ਹੈ ਵੀਰੇ?
ਤੇ ਲਓ ਬਈ ਮਿੱਤਰੋ, ਹੁਣ ਆਪਣੇ Gagan Mehra ਭਰਾ
ਇੱਥੇ ਮਹਿਫਲ ਲੱਗੀ ਪਈ ਆ। ਗਗਨ ਵੀਰ ਕੋਈ ਸੁਣਨ ਲੱਗੂਗਾ ਸਾਡਾ।
ਹਾਂ, ਇੱਕ ਮਿੰਟ, ਉਹ ਮੇਰਾ ਭਤੀਜਾ ਕੋ ਮੇਰਾ
ਆਇਆ ਪਿੱਛੇ ਨੂੰ ਹੋ ਕੇ ਬਹਿ ਜਾ।
ਸੁਣਾਉਣਗੇ ਸ਼ਾਇਰੀ।
ਬਾਹਰ ਖੋਲੀ ਯਾਰ। ਸਹੀ। ਖੇਮੂ ਓਏ, ਖੇਮੂ ਓਏ,
ਚਲੋ ਭਾਜੀ,
ਹੈਲੋ ਖੇਮੂ ਵੀਰ,
ਖੇਮੂ
ਖੇਮੂ ਓਏ,
ਲਓ ਜੀ ਅੰਬ ਦਾ ਅਚਾਰ।
ਵੀਰ ਪਲੀਜ਼ ਕਮ ਹੇਅਰ।
ਇਹਦੀ ਲਾਈਟ ਘੱਟ ਹੋਈ ਹੈ,
ਅੰਬ ਦਾ
ਆ ਜਾ,
ਕਿੱਦਾਂ ਲਾਈਟ ਦੀ?
ਅਚਾਰ।
ਆ ਜਾ, ਆ ਜਾ, ਆ ਜਾ ਬਈ।
ਇਹ ਮੰਡੀ ਯਾਰੀ ਕੇ
ਬਾਹਰ ਵੀ ਤਕੜਾ ਸੀ ਬਾਈ।
ਮੈਂ ਤਾਂ ਪਹਿਲੀ ਵਾਰ ਦੇਖਿਆ ਹੁੰਦੀ ਆਪਣੀ।
ਹਾਂ ਬਾਈ। ਇਹ ਯਾਰ ਬੰਦੀ ਹੋਈ ਵੀ ਕੁੜਤੇ ਮੈਂ ਟੁੱਟ ਗਈ। ਅੜੀ।